ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕਾਲੇਕੇ ਜੀ, ਨੇੜੇ ਬਾਘਾ ਪੁਰਾਣਾ ਸ਼ਹਿਰ ਰਹਿ ਜਾਂਦਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਨਗ ਲੈ ਕੇ ਆਂਦੇ ਆ ਜੀ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਤਾਰ ਸਾਹਿਬ ਤਾਰ ਆ ਬਾਈ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਠੀਕ ਹੈ ਵੀਰੇ, ਅੱਜ ਪੰਜ ਨਗ ਆ ਜੀ?
ਹਾਂਜੀ, ਪੰਜ ਨਗ ਆ, ਪੰਜੇ ਹੀ ਗੱਬਣ ਆ ਜੀ।
ਪੰਜੇ ਗੱਭਣੀ ਆ। ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਹੀ ਆਇਓ ਜੀ।
ਠੀਕ ਹੈ ਵੀਰੇ, ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਸੂਣੀ ਆ ਜੀ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਲੈ ਜੂ ਜੀ ਪੰਜ ਤੋਂ ਸੱਤ ਦਿਨ।
ਹਜੇ ਪੰਜ ਤੋਂ ਸੱਤ ਦਿਨ ਲੈ ਜੂ ਜੀ।
ਹਾਂ, ਇਹ ਲੋਕਲ ਹੀ ਲਈ ਆ ਆਪਾਂ, ਇੱਥੋਂ ਮਹਿਰੋਂ ਪਿੰਡ ਤੋਂ ਲਈ ਆ ਜੀ।
ਠੀਕ ਹੈ ਜੀ, ਕਿੰਨਾ ਕੁ ਪਿਆ ਜੀ ਦੁੱਧ ਜੀ?
ਦੁੱਧ ਬਾਈ ਇਹਨੇ ਪਿਛਲੇ ਸੂਏ ਦਾ ਰਿਕਾਰਡ ਦਾ ਹੈਗਾ ਸਤਾਰਾਂ ਤੋਂ ਅਠਾਰਾਂ ਲੀਟਰ।
ਠੀਕ ਹੈ, ਇੱਧਰ ਪੱਕੇ ਪੱਕੇ ਰੱਖ ਲਿਓ ਜੀ, ਕਿਉਂਕਿ ਬਾਹਰ ਥੋੜਾ ਜਿਹਾ ਜਗ੍ਹਾ ਖਰਾਬ ਆ ਜੀ, ਮੌਸਮ ਮੀਂਹ ਦਾ ਕਰਕੇ। ਪੰਜ ਤੋਂ ਸੱਤ ਦਿਨ ਲੈ ਜੂਗੀ ਜੀ। ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਪਿਆਇਆਗਾ। ਸੋਹਣੀ ਜਰਸੀ ਆ, ਫੇਸ ਕੁਆਲਿਟੀ ਸੋਹਣੀ ਆ ਜੀ। ਬਾਕੀ ਟੌਪ ਦਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਮਾ, ਹੱਥੀ ਚਬਾਈ ਵਾਲਾ।
ਆ ਕੇ ਇਹ ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ।
ਢਿੱਲ ਢੁੱਲ ਹਵਾਨੇ ਚ ਬਹੁਤ ਪਈ ਆ ਜੀ। ਸੰਭੀ ਪਲੀ ਚੰਗੀ ਆ, ਦੁੱਧ ਦੇਣ ਦਾ ਹੱਕ ਆ। ਬਾਕੀ ਦੁੱਧ ਵੀ ਦੇਊ ਕਰਮ ਵਾਲੀ ਮੱਝਾਂ ਵਰਗਾ। ਥਣਾਂ ਦੀ ਗਾਰੰਟੀ ਆ ਜੀ?
ਥਣਾਂ ਦੀ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊ ਬਾਈ।
ਠੀਕ ਆ, ਜੇ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਯੈਸ ਨੋ ਜੀ।
ਬਾਈ ਮੁੱਲ ਇਹਦਾ ਕਰਾਲਾ ਸਤਵੰਜਾ, ਕਰਾਲਾ ਸੱਠ, ਛਪੰਜਾ ਹਜ਼ਾਰ ਦੀ ਦੇ ਦੇਣੀ ਮਾਨਤਾਨ ਹੋ ਜੂ।
ਹਾਂਜੀ, ਹੋ ਜੂ ਮਾਨਤਾਨ ਜੀ? ਲੈ ਚੱਲੀ ਵੀਰੇ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਤੁਸੀਂ ਜਿੰਨਾ ਮਰਜ਼ੀ ਕਰੋ।
ਇਹ ਵੀ ਕੱਚੀ ਕੱਚੀ ਦਾ ਜੀ।
ਸਹੀ ਗੱਲ ਹੈ, ਜਿੱਦੇ ਤਿਆਰ ਹੋਊਗੀ ਉਹਦੇ ਦਾ ਮੁੱਲ ਉਹਦੇ ਹੋਊਗਾ। ਛੋਟਾ ਜਿਹਾ ਭਾਅ ਏ, ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ। ਚੰਗੀ ਹੈ ਵਹਿੜ, ਹੈ ਕੱਚੀ ਹੈ ਜੀ, ਪੰਜ ਸੱਤ ਦਿਨ ਲਿਜਾ ਵੀ ਸਕਦੀ ਹੈ ਜਾਂ ਪਹਿਲਾਂ ਵੀ ਸੂ ਸਕਦੀ ਹੈ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਤੇ ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜੇ ਸੂਏ ਆ ਜੀ।
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀ ਲੈ ਜੂ ਪੰਜ ਤੋਂ ਸੱਤ ਦਿਨ ਬਾਈ।
ਠੀਕ ਹੈ ਜੀ, ਕਿੰਨਾ ਪਿਆ ਜੂ ਦੁੱਧ ਜੀ ਇਹ?
ਦੁੱਧ ਬਾਈ ਇਹ ਪਿਛਲੇ ਪਲੂਣ ਦਾ ਇਹਦਾ ਹੈਗਾ ਚੌਦਾਂ ਲੀਟਰ ਦਾ, ਤੇ ਚੌਦਾਂ ਪੰਦਰਾਂ ਹੀ ਮੰਨ ਕੇ ਆਪਾਂ ਲਈ ਆ।
ਠੀਕ ਆ, ਠੀਕ ਹੈ ਜੀ।
ਤਾਂ ਇਹਦਾ ਆਪਾਂ ਸਤਾਰਾਂ ਅਠਾਰਾਂ ਕਹੀਏ ਕਿ ਇਹਨੇ ਨਹੀਂ ਪਿਆਉਣਾ।
ਹਾਂ, ਕਿਉਂਕਿ ਨਾਰਮਲ ਜੀ ਹਾਈਟ ਆ ਵੀਰੇ, ਕੱਦ ਵੈ ਵੱਢ ਨਹੀਂ ਦੁੱਧ ਦੇਣਾ ਹੁੰਦਾ। ਨਾਰਮਲ ਜੀ ਹਾਈਟ ਆ, ਚੌਦਾਂ ਕਿਲੋ ਬਾਈ ਦੱਸਦਾ ਕਿ ਪਿਛਲੇ ਸੂਏ ਦਾ ਪਿਆਇਆ ਹੋਇਆ ਵਾ।
ਆ ਕੇ ਢਿੱਲਾਂ ਢੁੱਲਾਂ ਇਹਦੀਆਂ ਵੀ ਬਹੁਤ ਪਈਆਂ ਬਾਈ ਅਜੇ।
ਬਾਲ ਢਿੱਲਾ ਹਵਾਨੇ 'ਚ ਬਹੁਤ ਨੇ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੂਟ ਛਾਂਗ ਇਹਦੇ ਵੀ ਨੀ ਪੂਰਾ।
ਥਣ ਥੁਣ ਬਹੁਤ ਸੋਹਣਾ ਬਾਈ।
ਲੈ ਚੱਲੀ ਵੀਰੇ। ਬਾਕੀ ਠੰਡੀ ਸੀਲ ਆ। ਐਵੇਂ ਬਾਈ ਕਹਿੰਦਾ ਆਪਾਂ ਕਹੀ ਜਾ ਕੇ ਬਈ ਅਠਾਰਾਂ ਪਿਆ ਦੂ, ਵੀਹ ਪਿਆ ਦੂ, ਵੈਤ ਦੇ ਹਿਸਾਬ ਨਾਲ ਹੀ ਕਰਮ ਵਾਲੇ ਨੇ ਪਿਆਉਣਾ ਹੁੰਦਾ ਦੁੱਧ ਜੀ। ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਪੂਰਾ ਮੋਟਾ ਥਣ ਆ ਜੀ।
ਚੰਗੀ ਆ, ਚਮਕ ਦਮਕ ਵਾਲੀ ਆ, ਕੋਈ ਆਏ ਨਹੀਂ ਵੀਰੇ, ਲਿੱਸੜ ਜੀ ਆ, ਹਾਈਟ ਜ਼ਰੂਰ ਨਾਰਮਲ ਆ ਜਾਂਦੀ ਆ, ਕੈਮਰੇ ਤੋਂ ਡਰਦੀ ਆ ਜੀ।
ਢਿੱਲ ਢੁੱਲ ਬਹੁਤ ਪਈ ਆ,
ਬਾਕੀ ਮੱਝ, ਹਾਂ, ਮੱਝਾਂ ਵਰਗਾ ਥਣ ਲੱਗਿਆ ਉਹਦੇ, ਦੁੱਧ ਵੀ ਮੱਝਾਂ ਵਰਗਾ ਪਿਆਊਗੀ।
ਮੂੰਹ ਠੰਡੇ ਆ।
ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ।
ਇਹਦਾ ਬਾਈ ਮੁੱਲ ਕਰਾਉਣ ਨੂੰ ਸੰਤਾਲੀ ਕਰਾ ਲੇ, ਕੋਈ ਪੰਜਾਹ ਕਰਾ ਲੇ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਜੋੜਾ ਲੈ ਜੇ ਸੱਜਣ ਕੋਈ, ਆਫਰ ਹੀ ਅੱਜ।
ਮਾਨ ਤਾਨ ਕਰਦੇ ਆ ਖੁੱਲਾ ਜੀ, ਆਫਰ ਹੀ ਆਫਰ ਹੀ ਅੱਜ।
ਠੀਕ ਆ ਵੀਰੇ। ਤੇ ਤਿੰਨ ਨੰਬਰ ਨਾ ਕੇ ਇਹਦਾ ਸੂਆ, ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਵੀ ਦੂਜੇ ਸੂਏ ਸੂਣਾ ਹੀ ਇਹਨੇ, ਇਹ ਵੀ ਬਾਈ ਪੰਜ ਤੋਂ ਚਾਰ ਦਿਨ।
ਇਹ ਵੀਰੇ ਚੰਗੇ ਕੱਦ ਕਾਠ ਦੀ, ਜਿਹੜੀ ਆਪਾਂ ਨਾਰਮਲ ਆ ਉਹ ਨਾਰਮਲ ਦੱਸਾਂਗੇ। ਇਹਦੇ ਕੱਦ ਕੁੱਦ ਚੰਗਾ ਵੀਰੇ ਆ, ਵੈਸੇ ਹੀ ਇੱਕ ਟਾਈਮ ਕਨਾ ਜਿਹਾ ਆ ਜਾਂਦਾ।
ਢਿੱਲਾਂ ਢੁੱਲਾਂ ਦਾ ਬਹੁਤ
ਲੈ ਚੱਲੀ ਵੀਰੇ, ਕੱਚੀਆਂ ਜ਼ਰੂਰ ਆ ਪਰ ਤੁਹਾਨੂੰ ਫਾਇਦਾ ਹੋ ਜਾਣਾ ਅੱਜ, ਮਿਲ ਵੀ ਉਹਦੀਆਂ ਲੈਸ ਜੀ ਜਾਣੀ ਆ। ਤੇ ਸਹੀ ਗੱਲ ਆ।
ਮੁੱਲ ਵੀ ਕੱਚੀਆਂ ਵਾਲਾ ਹੀ ਅੱਜ ਬਾਈ।
ਤੇ ਜੇ ਜਮਾ ਡਾਲਿਆਂ ਤੇ ਹੁੰਦੀਆਂ ਤੇ ਫਿਰ ਮੁੱਲ ਵੀ ਡਾਲਿਆਂ ਵਾਲਾ ਹੀ ਹੋਣਾ ਸੀਗਾ ਜੀ। ਕਿੰਨਾ ਪਿਆ ਜੀ ਦੁੱਧ ਕਰਮ ਵਾਲੀ?
ਇਹ ਦੁੱਧ ਬਾਈ ਪਿਛਲੇ ਸੂਏ ਦਾ ਹੈਗਾ ਅਠਾਰਾਂ ਲੀਟਰ ਦਾ ਰਿਕਾਰਡ ਇਹਦਾ, ਇਹ ਇੱਥੋਂ ਹੀ ਲਈ ਆਪਣੇ ਘੋਲ ਕੇ ਪਿੰਡ ਦੇ, ਹਾਂ ਲੋਕਲ ਹੀ ਆ।
ਘੋਲ ਕਿਉਂ ਲਈਏ ਜੀ। ਠੀਕ ਆ,
ਤੇ ਵੈੜ ਨੂੰ ਦੁੱਧ ਪਿਆਉਣਾ ਚਾਹੀਦਾ ਬਾਈ ਅਠਾਰਾਂ ਪਲੱਸ, ਜਿਹੜੇ ਹਿਸਾਬ ਨਾਲ ਤਿਆਰੀ ਤੁਰੀ ਕਰਦੀ ਆ ਵੈੜ ਤੋਂ ਤੁਰਿਆ ਨਹੀਂ ਜਾਂਦਾ।
ਠੀਕ ਆ। ਲੈ ਵੱਡੀ ਆ ਵੈੜ ਵੀਰੇ, ਕੋਈ ਐ ਛੋਟੀ ਨਹੀਂ। ਅਠਾਰਾਂ ਪਲੱਸ ਬਾਈ ਦੱਸਦਾ ਇਹਨੂੰ ਦੁੱਧ ਦੇਣ ਦਾ ਹੱਕ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਚੰਗੀ ਆ, ਹੈ ਕੱਚੀ ਆ, ਪੰਜ ਸੱਤ ਦਿਨ ਲੈ ਜੂ। ਅਠਾਰਾਂ ਉੱਨੀ ਕਿਲੋ ਦੀ ਬਾਈ ਦੱਸਦਾ ਗਾਰੰਟੀ ਤੇ ਆਈ ਆ, ਪਿਛਲੇ ਸੂਏ ਦਿੱਤਾ ਹੋਇਆ। ਐਤਕੀ ਆ ਤੁਹਾਡੀ ਸੇਵਾ ਵੀਰੇ, ਕਿੰਨਾ ਚੋ ਸਕਦੇ ਆ। ਇਹਦੀ ਜਾਇਜ਼ ਜੀ ਡਿਮਾਂਡ ਜੀ।
ਮੁੱਲ ਬਾਈ ਇਹਦਾ ਕਰਾਉਣਾ ਅਠਵੰਜਾ ਕਰਾ ਲਾ, ਸੱਠ ਕਰਾ ਲਾ, ਇਹ ਵੀ ਛਪੰਜਾ ਹਜ਼ਾਰ ਦੀ ਦੇ ਦੇਣੀ ਅੱਜ।
ਹੂੰ ਹੋ ਜੂ ਮਾਨਤਾਨ ਜੀ।
ਮਾਨਤਾਨ ਹੋ ਜੂ ਬਾਈ, ਮਾਨਤਾਨ ਥੋੜਾ ਬਹੁਤ ਹੀ ਹੋਊ, ਜੇ ਜ਼ਿਆਦਾ ਕਰਾਉਣਾ ਫਿਰ ਸਤਵੰਜਾ ਹਜ਼ਾਰ ਚ ਹੋਊ।
ਠੀਕ ਆ ਵੀਰੇ, ਬਾਹਲਾ ਨੀ। ਠੀਕ ਆ ਵੀਰੇ। ਤੇ ਜਿਹੜੀ ਆ ਆ ਗਈ ਵੀਰੇ, ਇਹ ਜਰਸੀ ਤੇ ਐਚ ਐਫ ਦਾ ਕ੍ਰੋਸ ਆ ਗਿਆ ਜੀ।
ਹਾਂ ਇਹ ਕ੍ਰੋਸ ਚ ਆ, ਇਹ ਤਿਆਰ ਹੀ ਆ ਬਾਈ।
ਹਾਈਟ ਇਹ ਤਿਆਰ ਹੀ ਆ, ਐਨ ਫਸੀ ਖੜੀ ਆ ਕਰਮ ਵਾਲੀ ਉਹ ਵੀ।
ਇਹ ਅੱਜ ਸੂਬੇ ਇਹ ਤੇ ਕੱਲ ਦੇ ਦਿਨ ਪਰਸੋਂ ਦੇ ਪੂਰੇ ਆ ਬਾਈ ਦਿਨ, ਉੱਤੇ ਲਈ ਜਾਂਦੀ ਆ ਇੱਕ ਦੋ ਦਿਨ, ਕਈ ਵਾਰੀ ਪਸ਼ੂ ਕਰ ਜਾਂਦਾ।
ਠੀਕ ਆ, ਉੱਤੇ ਹੋ ਸਕਦਾ ਹੱਥ ਤੇ ਕਰ ਸੂਪੇ ਜਾਂ ਇੱਕ ਅੱਧਾ ਦਿਨ ਲੈ ਜੇ ਵੀਰੇ। ਤੋਰ ਕੇ ਦਿਖਾ ਦੀ ਵੀਰੇ।
ਹਾਂ
ਸੰਭੀ ਭਲੀ ਬੜੀ ਚੰਗੀ ਆ, ਹਵਾਨਾ ਬਹੁਤ ਫਿਟਨੈਸ ਵਾਲਾ ਤਿਆਰ ਕੀਤਾ, ਐਨ ਖੁੱਚਾਂ ਤੋਂ ਤਾਂ ਤਾਂ ਹਵਾਨਾ। ਤੇ ਕਾਮਯਾਬ ਵੀ ਵੀਰੇ ਤੁਹਾਨੂੰ ਪਤਾ ਇਹੀ ਆ ਜਿਹੜਾ ਉੱਚਾ ਹਵਾਨਾ ਹੁੰਦਾ। ਬਾਕੀ ਚਮਕ ਦਮਕ ਵਾਲੀ ਆ, ਜਰਸੀ ਤੇ ਐਚ ਐਫ ਦਾ ਕ੍ਰੋਸ ਆ ਜਾਂਦਾ, ਹਾਈਟ ਜਰਸੀ ਵਾਲੀ ਆ, ਰੰਗ ਪ੍ਰਿੰਟ ਐਚ ਐਫ ਵਾਲਾ, ਤਿਆਰੀ ਵਾਲੀ ਕਮਾਲ ਦੀ ਕੀਤੀ ਆ। ਕਿੰਨਾ ਪਿਆ ਜੂ ਵੀਰੇ ਕਰਮ ਵਾਲੀ?
ਇਹਦਾ ਬਾਈ ਪਲੂਣ ਦਾ ਹੈਗਾ ਸੋਲਾਂ ਲੀਟਰ ਦਾ ਰਿਕਾਰਡ, ਤੇ ਸੋਲਾਂ ਸਤਾਰਾਂ ਹੀ ਮੰਨ ਕੇ ਆਪਾਂ ਲਈ ਆ।
ਠੀਕ ਆ, ਸੋਲਾਂ ਸਤਾਰਾਂ ਮੰਨ ਕੇ ਅੱਜ ਦੇਣ ਦਾ ਹੱਕ ਆ ਵੀਰੇ। ਸੋਲਾਂ ਸਤਾਰਾਂ ਦੁੱਧ ਕਹਿੰਦਾ ਵੀ ਕੀ ਆ, ਚੰਗੀ ਆ, ਰੰਗ ਪ੍ਰਿੰਟ ਵਾਲੀ ਆ, ਲੈ ਚੱਲੀ ਵੀਰੇ, ਵਜਨ ਵਾਲੀ ਆ ਜੀ। ਇਹਦਾ ਛੋਟਾ ਜਿਹਾ ਭਾਅ ਜਾਇਜ਼ ਰੁਪਈਏ ਜਿਹੜੇ ਲੈਣੇ ਆ।
ਇਹਦਾ ਅੱਜ ਅੱਜ ਦਾ ਭਾਅ ਬਾਈ ਮੁੱਲ ਕਰਾਉਣ ਨੂੰ ਕੋਈ ਪੰਜਾਹ ਕਰਾ ਲੇ, ਕੋਈ ਬਵੰਜਾ ਕਰਾ ਲੇ, ਇਹ ਦੇ ਦੇਣੀ ਆਪਾਂ ਅੜਤਾਲੀ ਹਜ਼ਾਰ ਦੀ।
ਹੂੰ ਠੀਕ ਆ। ਇਹ ਬਾਈ ਕਹਿੰਦਾ ਅੜਤਾਲੀ ਹਜ਼ਾਰ ਦੀ ਦੇ ਦਾਂਗੇ, ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ, ਚੰਗੀ ਆ ਵੈੜ ਵੀਰੇ, ਇਹ ਵੀ ਚਮਕ ਦਮਕ ਵਾਲੀ ਆ। ਬਾਕੀ ਫਿਟਨੈਸ ਵਾਲਾ ਹਵਾਨਾ ਜੀ, ਠੰਡੀ ਸੀਲ ਪੂਰੀ ਆ, ਥਣਾਂ ਦੀ ਗਾਰੰਟੀ ਰਹੂਗੀ, ਫੋੜ ਸ਼ੰਕ ਭੋਰਾ ਵੀ ਨੀ ਜੀ ਇਹਦੇ।
ਆ ਕਿਉਂ ਵੀ ਠੰਡੀ ਆ ਬਈ, ਠੰਡੀਆਂ ਦੀ ਗਾਰੰਟੀ ਆਪਣੀ ਸਾਰੀਆਂ ਦੀ ਹੋਈ ਆ, ਭਾਰ ਪਿੱਛੇ ਦੀ ਥਣਾਂ ਦੀ ਸਾਰੀਆਂ ਦੀ ਗਾਰੰਟੀ ਹੋਊ।
ਠੀਕ ਆ ਜੀ, ਠੀਕ ਆ ਵੀਰੇ। ਅੱਗੇ ਪੰਜ ਨੰਬਰ ਨਾਲ ਵੱਡੀ ਵੈੜ ਵੀਰੇ, ਅੱਜ ਦੇ ਲਾਟ ਤੋਂ ਸਾਰਿਆਂ ਨਾਲੋਂ ਵੱਡੀ ਆ। ਸੂਆ ਕਿੰਨਾ ਜੀ ਇਹਦਾ?
ਇਹ ਦੂਜੇ ਸੂਏ ਸੂਣਾ ਜੀ, ਇਹਦਾ ਰਿਕਾਰਡ ਹੈਗਾ ਪਲੂਣ ਦਾ ਬਾਈ ਅਠਾਰਾਂ ਲੀਟਰ ਦਾ, ਅਠਾਰਾਂ ਕਿਲੋ ਚੋਇਆ ਵਾ, ਖਾਸ ਬੰਦੇ ਤੋਂ ਹੀ ਇਹ ਲਈ ਵੀ ਆਪਾਂ।
ਠੀਕ ਆ, ਇਹ ਅਠਾਰਾਂ ਕਿਲੋ ਦਾ। ਠੀਕ ਹੈ ਵੀਰੇ।
ਇਹਨੂੰ ਹੋ ਗਏ ਪੰਜ ਛੇ ਦਿਨ ਆਪਣੇ ਘਰੇ ਆਈ ਨੂੰ, ਕੱਚੀ ਸੀ ਪਹਿਲਾਂ ਵਹਿਣ ਤੇ ਹੁਣ ਕੱਲ ਦੀ ਤਿਆਰੀ ਜੀ ਕਰਦੀ ਆਉਂਦੀ ਐ।
ਠੀਕ ਆ, ਠੀਕ ਆ। ਤੋਰ ਕੇ ਦਿਖਾ ਦੀ ਵੀਰੇ। ਕੱਚੀ ਸੀਗੀ ਬਾਈ ਕਹਿੰਦਾ, ਥੋੜੀ ਜਿਹੀ ਵੈੜ ਆਪਣਾ ਲਿਆਂਦੀ ਸੀਗੀ, ਪੰਜ ਛੇ ਦਿਨ ਹੋ ਗਏ ਤੇ ਪਰ ਹੁਣ ਤਾਂ ਸੋਹਣੀ ਭਰੀ ਫਿਰਦੀ ਆ ਨਾ ਬਾਈ। ਲੈ ਜੂ ਪੰਜ ਚਾਰ ਦਿਨ ਹਜੇ ਹੋਰ।
ਹਾਂ ਹੁਣ ਤਾਂ ਹਾਂ ਕੱਢ ਜੂ ਬਈ।
ਠੀਕ ਆ, ਚੰਗੀ ਆ ਵੈੜ, ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਰੰਗ ਪ੍ਰਿੰਟ ਵੀ ਚੰਗਾ, ਕੱਦ ਵੇਲ ਦੀ ਵੀ ਚੰਗੀ ਆ, ਤਿਆਰੀ ਵੀ ਸੋਹਣੀ ਕਰਦੀ ਆਉਂਦੀ ਆ, ਦੁੱਧ ਵੀ ਚੰਗਾ ਪਾ ਦੂ।
ਥਣ ਥੁਣ ਵੀ ਸੋਹਣਾ, ਠੰਡੀ ਸੀਲ ਇਹ ਵੀ ਬਹੁਤ ਆ ਬਾਈ।
ਬਾਕੀ ਠੰਡੀ ਮਿੱਠੀ ਪੂਰੀ ਆ ਜੀ, ਕੱਦ ਵੇਲ ਵਾਲੀ ਆ, ਵੱਡੀ ਵੈੜ ਕਹਿ ਸਕਦੇ ਆ ਅੱਜ ਦੇ ਹਾਲਾਤ ਜੋ ਇਹ ਬਾਈ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਜਾਇਜ਼ ਜਿਹੜੇ ਲੈਣੀ ਆ ਜੀ।
ਬਾਈ ਇਹਦਾ ਅੱਜ ਅੱਜ ਦਾ ਮੁੱਲ ਤਾਂ ਕਰਾ ਲਾ ਭਾਵੇਂ ਪੰਜਾਹ ਕਰਾ ਲਾ, ਪਚਵੰਜਾ ਕਰਾ ਲਾ, ਅੱਜ ਦਾ ਮੁੱਲ ਇਹਦਾ ਵੀ ਉਣੰਜਾ ਹਜ਼ਾਰ ਲੈਣ ਦੇਣ ਲਈ ਆਫਰ ਹੀ ਆ ਅੱਜ।
ਠੀਕ ਆ, ਆਫਰ ਹੀ ਆ। ਠੀਕ ਆ, ਇਹ ਅੱਜ ਦਾ ਮੁੱਲ ਇਹਦਾ ਵੀ ਉਣੰਜਾ ਹਜ਼ਾਰ ਰੁਪਿਆ। ਬਾਕੀ ਨਗ
ਹੋਰ ਵਪਾਰੀ ਕੋਲ ਆਂਦੀ ਇਹਦਾ ਤੈਨੂੰ ਵੀ ਪਤਾ ਸੱਠ ਪੈਂਹਠ ਹਜ਼ਾਰ ਮੁੱਲ ਹੋਣਾ ਸੀ ਬਾਈ।
ਹੋਣਾ ਸੀਗਾ, ਹੋਣਾ ਸੀ, ਨਹੀਂ ਪਚਵੰਜਾ ਤਾਂ ਕਿਤੇ ਗਿਆ ਹੀ ਨਹੀਂ ਸੀਗਾ।
ਹਾਂ।
ਉਣੰਜਾ ਹਜ਼ਾਰ ਦੀ ਵੈੜ ਦੇ ਦਾਂਗੇ, ਭਾਅ ਛੋਟੇ ਛੋਟੇ ਹੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।